ਜਸਮੀਤ ਜੀ, ਮੈਂ ਹੁਣ ਅਗਰ USA ਵੱਲ ਨੂੰ ਵਧਾਂ, USA ਦੇ ਵਿੱਚ ਇੰਟਰਵਿਊ ਨੂੰ ਲੈ ਕੇ ਕਈ ਨਵੀਂ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇੰਟਰਵਿਊ ਹੁਣ ਉਹ ਥੋੜੀ ਟਫ ਪੁੱਛ ਰਹੇ ਨੇ। ਸੋ ਇੰਟਰਵਿਊ USA ਦੀ ਥੋੜੀ ਜਿਹੀ ਟਫ ਹੈ ਜਾਂ ਟੈਕਨੀਕਲ ਹੋਈ ਹੈ ਜਾਂ ਸਿੰਪਲ ਹੈ? ਸਟੂਡੈਂਟਸ ਸਹੀ ਤਰੀਕਾ ਅਗਰ ਫੋਲੋ ਕਰਨ, USA ਦੀ ਇੰਟਰਵਿਊ ਔਰ Slots ਤੇ ਮੈਂ ਚਾਹੂੰਗਾ ਥੋੜੀ ਜਿਹੀ Clarity ਦਿਓ।
ਸੋ ਦੇਖੋ, ਪਹਿਲੀ ਗੱਲ ਤਾਂ Slots 'ਚ ਹਮੇਸ਼ਾ ਹੀ ਪੇਡ Slots ਮਿਲ ਰਹੇ ਨੇ, ਕੋਈ ਇਦਾਂ Slots ਨਹੀਂ ਮਿਲ ਰਹੇ ਨੇ ਕਿ ਤੁਸੀਂ ਆਪਣੇ ਆਪ ਹੀ ਸਲੋਟ ਲੈ ਪਾਓ। ਨਾਰਮਲੀ ਇਹਦੇ 'ਚ VFS ਵਾਲੇ Slots book ਕਰ ਲੈਂਦੇ ਨੇ ਔਰ ਫਿਰ ਉਹ ਅੱਗੇ ਵੇਚਦੇ ਪਏ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, because ਅਸੀਂ ਕੋਈ ਵੀ ਸਲੋਟ ਦੇ ਪੈਸੇ ਸਟੂਡੈਂਟ ਤੋਂ ਨਹੀਂ ਲਈਦੇ। ਸੋ ਸਟੂਡੈਂਟਸ ਇਦਾਂ ਕੋਈ ਵੀ ਸਲੋਟ ਦੇ ਪੈਸੇ ਅਸੀਂ ਸਟੂਡੈਂਟ ਤੋਂ ਨਹੀਂ ਲਈਦੇ ਹੈਗੇ ਆ। ਸੋ ਜਿਹੜੀ ਸਲੋਟ ਦੀ ਪੇਮੈਂਟ ਲੈ ਰਹੇ ਹੋ, 15 ਤੋਂ 20 ਹਜ਼ਾਰ ਦੇ ਅੰਦਰ ਅੰਦਰ ਸਟੂਡੈਂਟ ਤੋਂ ਚਾਰਜ ਕੀਤੀ ਜਾ ਰਹੀ ਹੈ ਫॉर ਡੇਟ ਬੁਕਿੰਗ, ਬਟ ਉਹ 'ਚ 2-2.5 ਮਹੀਨੇ ਬਾਅਦ ਦੀ ਡੇਟ ਮਿਲ ਰਹੀ ਹੈ। ਸੋ ਇਸ ਚੀਜ਼ ਦਾ ਸਾਰੇ ਖਿਆਲ ਰੱਖਣ ਕਿ 2-2.5 ਮਹੀਨੇ ਬਾਅਦ ਦੀ ਜਿਹੜੀ ਹੈਗੀ ਆ ਉਹ ਡੇਟ ਮਿਲ ਰਹੀ ਹੈ ਸਟੂਡੈਂਟਸ ਨੂੰ ਜਿਹੜੇ USA study visa ਜਾਣਾ ਚਾਹੁੰਦੇ ਨੇ। Yes, they have started asking you some technical questions because students ਬਿਲਕੁਲ ਵੀ ਤਿਆਰੀ ਕਰਕੇ ਨਹੀਂ ਜਾ ਰਹੇ ਸੀ, ਸਪੈਸ਼ਲੀ ਫਰੋਮ ਨਾਰਥ ਇੰਡੀਆ। ਸੋ ਥੋੜਾ ਜਿਹਾ ਉਹ ਪੁੱਛਣ ਲੱਗ ਗਏ ਨੇ ਕਿ ਤੁਸੀਂ ਹੁਣ ਲਾਸਟ ਸਟੱਡੀਜ਼ ਕਦੋਂ ਕੀਤੀਆਂ, ਜਾਂ ਤੁਸੀਂ ਹੁਣ ਕੀ ਕਹਿੰਦੇ ਆ, ਜਿਹੜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਤੁਸੀਂ ਕਿਉਂ ਇੱਥੇ ਪੜ੍ਹਨ ਆਉਣਾ ਚਾਹੁੰਦੇ ਹੋ, ਤੁਹਾਡੀ ਲਾਸਟ ਸਟੱਡੀਜ਼ 'ਚ ਕੀ ਕੀ ਤੁਸੀਂ ਪੜ੍ਹਿਆ। ਸੋ ਥੋੜੇ ਜਿਹੇ ਇਦਾਂ ਦੇ ਸਵਾਲ ਉਹ ਪੁੱਛਣ ਲੱਗ ਪਏ ਨੇ ਤਾਂ ਕਿ ਸਟੂਡੈਂਟ ਦਾ ਕੌਨਫੀਡੈਂਸ ਚੈੱਕ ਕਰਨ ਲਈ।
ਬਿਲਕੁਲ ਠੀਕ ਹੈ। ਸੋ ਪ੍ਰੈਪਰੇਸ਼ਨ ਜਸਮੀਤ ਜੀ, ਲੈਂਡਮਾਰਕ ਦੀ ਟੀਮ ਕਿਵੇਂ ਕਰਾਉਂਦੀ ਹੈ USA ਦੇ ਜਿਹੜੇ ਸਟੂਡੈਂਟਸ ਨੇ?
ਸਾਡੇ ਕੋਲ ਪ੍ਰੋਪਰ ਟ੍ਰੇਨਰਸ ਹੈਗੇ ਆ ਫॉर USA training, ਜਿਹੜੇ ਕਿ USA ਦੀ ਟ੍ਰੇਨਿੰਗ ਕਰਾਉਂਦੇ ਨੇ। ਸੋ USA ਦੇ ਟ੍ਰੇਨਰਸ ਹੈ, ਸਪੈਸ਼ਲ ਟ੍ਰੇਨਰਸ ਹੈ, SOP writers ਹੈ, ਫਾਈਲਿੰਗ ਟੀਮ ਹੈ। ਸੋ ਹਰ ਚੀਜ਼ ਦੀ ਟ੍ਰੇਨਿੰਗ ਹੈਗੀ ਹੈ ਔਰ ਹਰ ਚੀਜ਼ ਦੀ ਟੀਮ ਹੈਗੀ ਹੈ ਜਿਹੜੀ ਪ੍ਰੋਪਰਲੀ ਹਰ ਬੱਚੇ ਨੂੰ ਤਿਆਰੀ ਕਰਾਈ ਜਾਂਦੀ ਪ੍ਰੋਪਰਲੀ ਹਰ ਬੱਚੇ ਨੂੰ।
ਸਰ, ਜਿਹੜੀ USA students ਨੂੰ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਾਉਂਦੇ ਹੋ, ਕੀ ਉਹ ਫਿਜ਼ੀਕਲ ਹੈ ਜਾਂ ਆਨਲਾਈਨ ਵੀ ਇਹ ਪ੍ਰੈਪਰੇਸ਼ਨ ਹੋ ਸਕਦੀ ਹੈ?
ਸੋ ਸਰ, ਆਨਲਾਈਨ ਵੀ ਕਰ ਸਕਦਾ ਬੱਚਾ, ਜ਼ੂਮ ਤੇ ਵੀ ਕਰ ਸਕਦਾ USA ਦੀ ਟ੍ਰੇਨਿੰਗ ਦੀ, ਕੀ ਕਹਿੰਦੇ ਆ, ਪ੍ਰੈਪਰੇਸ਼ਨ, ਐਂਡ ਬੱਚਾ ਆ ਕੇ ਵੀ ਸਾਡੇ ਕੋਲ ਜੇ ਇੱਥੇ ਆ ਕੇ ਵੀ ਕਰਨਾ ਚਾਹੁੰਦਾ ਹੈ ਤਾਂ ਫਿਜ਼ੀਕਲੀ ਵੀ ਬੱਚਾ ਕਰ ਸਕਦਾ। ਫ੍ਰੀ ਆਫ ਕਾਸਟ ਹੈ ਸਰ ਇਹ ਟ੍ਰੇਨਿੰਗ ਨਾਲੇ।
ਬਿਲਕੁਲ, ਸੋ ਫ੍ਰੀ ਆਫ ਕਾਸਟ USA the training landmark immigration ਵੱਲੋਂ ਕਰਾਈ ਜਾਂਦੀ ਹੈ। ਜਸਮੀਤ ਜੀ ਨੇ ਕਈ ਗੱਲਾਂ ਕਲੀਅਰ ਕੀਤੀਆਂ। ਜਸਮੀਤ ਜੀ, ਮੈਨੂੰ ਇੱਕ ਵਾਰੀ USA ਦੇ ਇਨਟੇਕਸ ਵੀ ਜ਼ਰੂਰ ਦੱਸੋ ਕਿ ਹੁਣ ਨੀਅਰ ਬਾਈ intakes USA ਦੇ ਕਿਹੜੇ ਨੇ, ਸਟੂਡੈਂਟਸ ਕਿਹੜੇ ਇਨਟੇਕ ਕਰਨ?
ਦੇਖੋ, ਇਸ ਟਾਈਮ ਤੇ ਤਾਂ ਦੇਖੋ, ਮੈਂ ਸਾਰਿਆਂ ਨੂੰ ਕਹਾਂਗਾ ਕਿ ਅਸੀਂ ਸਿਰਫ ਜੇ ਕਹੀਏ ਤਾਂ ਸਪਟੈਂਬਰ ਇਨਟੇਕ ਹੀ ਚੂਜ਼ ਕਰੀਏ, because September intake is possible ਜਾਂ ਜਨਵਰੀ 25 ਪੋਸੀਬਲ, ਅਦਰਵਾਈਜ਼ ਹੋਰ ਕੋਈ ਇਨਟੇਕ ਪੋਸੀਬਲ ਨਹੀਂ ਹੈਗਾ।
ਸੋ ਇਹ ਵੀ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਜਸਮੀਤ ਜੀ ਨੇ ਕਿ USA ਲਈ ਵੀ ਅਸੀਂ ਜਾਂ ਤਾਂ ਸੈਪਟੈਂਬਰ ਇਨਟੇਕ ਤੇ ਫੋਕਸ ਕਰੀਏ ਔਰ ਜਾਂ ਜਨਵਰੀ 25 ਇਨਟੇਕ ਤੇ ਫੋਕਸ ਕਰੀਏ। ਇਹਨਾਂ ਦੋਨਾਂ ਕੋਰਸਸ ਦੇ ਵਿੱਚ ਸਫੀਸ਼ੀਐਂਟ ਕੋਰਸਸ ਨੇ ਇਹਨਾਂ ਦੋਨਾਂ ਇਨਟੇਕਸ ਦੇ ਵਿੱਚ ਸਾਡੇ ਸਟੂਡੈਂਟਸ ਲਈ?
So yes, sufficient seats are available. USA ਚ ਸੀਟਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਸਰ।
ਬਿਲਕੁਲ ਜੀ। ਸੋ USA ਚ ਸੀਟਸ ਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਉਹ ਸਾਰੇ ਸਟੂਡੈਂਟਸ ਜਿਹੜੇ USA ਨੂੰ ਲੈ ਕੇ offer letter ਦੇਖ ਰਹੇ ਨੇ ਜਾਂ ਕੋਈ ਅੱਛਾ ਕੋਰਸ, ਅੱਛਾ ਕਾਲਜ, ਕਿਉਂਕਿ ਜਸਮੀਤ ਜੀ ਬਹੁਤ ਪੁਰਾਣੇ USA ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੇ ਨੇ ਔਰ ਵੱਡੀ ਗਿਣਤੀ visa ਵੀ ਸਟੂਡੈਂਟਸ ਨੂੰ ਦਵਾਏ ਨੇ। ਔਰ ਇਹਦੇ ਨਾਲ ਨਾਲ ਜਿਹੜਾ ਇੱਕ ਬੜਾ ਇੰਪੋਰਟੈਂਟ ਗੱਲ USA ਨਾਲ ਜੁੜੀ ਹੋਈ ਇਹ ਹੈ ਕਿ ਬਹੁਤ ਸਾਰੀਆਂ ਲੋ ਫੀਸ ਯੂਨੀਵਰਸਿਟੀਜ਼, ਲੋ ਫੀਸ ਕਾਲਜਸ ਦੇ ਨਾਲ ਵੀ ਜਸਮੀਤ ਜੀ ਦੇ ਟਾਈ ਅਪਸ ਨੇ, ਜਿੱਥੇ ਸਟੂਡੈਂਟਸ ਰੀਜ਼ਨੇਬਲ ਫੀਸ ਤੇ ਜਾ ਸਕਦੇ ਨੇ ਔਰ ਸਕਾਲਰਸ਼ਿਪ ਅਟੇਨ ਕਰ ਸਕਦੇ ਨੇ। ਜਸਮੀਤ ਜੀ, ਤੁਹਾਡੇ ਸਟੂਡੈਂਟਸ ਨੂੰ ਸਕਾਲਰਸ਼ਿਪ ਪਿਛਲੇ ਸਮਿਆਂ ਦੇ ਵਿੱਚ ਮਿਲੀਆਂ ਨੇ ਈਜ਼ੀਲੀ ਔਰ ਕਿੰਨੀਆਂ ਕਿੰਨੀਆਂ ਕੁ ਮਿਲੀਆਂ?
ਹਾਂਜੀ ਸਰ।
ਸਰ, ਸਕਾਲਰਸ਼ਿਪ ਤੁਹਾਡੇ ਸਟੂਡੈਂਟਸ ਨੂੰ ਕਿੰਨੀਆਂ ਕਿੰਨੀਆਂ ਕੁ ਪਿਛਲੇ ਸਮਿਆਂ 'ਚ ਮਿਲੀ?
ਬਿਲਕੁਲ ਬਿਲਕੁਲ $30,000 ਤੱਕ ਦੀ ਸਕਾਲਰਸ਼ਿਪ ਹੈਗੀ USA ਚ। ਸੋ ਕੁਝ ਕਾਲਜਸ $30,000 ਤੱਕ ਦੀ ਸਕਾਲਰਸ਼ਿਪ ਆਫਰ ਕਰ ਰਹੇ ਨੇ USA ਚ। ਸੋ ਜੇ ਤੁਸੀਂ USA ਦੇਖ ਰਹੇ ਹੋ ਤਾਂ ਕਾਫੀ ਸਾਰੀਆਂ ਯੂਨੀਵਰਸਿਟੀਜ਼, ਕਾਲਜਸ ਇਦਾਂ ਦੀਆਂ ਜਿਹੜੇ ਬਹੁਤ ਵੱਡੀ ਸਕਾਲਰਸ਼ਿਪਸ ਆਫਰ ਕਰ ਰਹੇ ਨੇ। Yes Sanjeev Sharma, as per government law ਜਿਹੜੇ ਮਈ ਇਨਟੇਕ 'ਚ ਬੱਚੇ ਪੜ੍ਹਨਗੇ, ਉਹਨਾਂ ਬੱਚਿਆਂ ਨੂੰ ਕੀ ਕਹਿੰਦੇ ਆ, ਵਰਕ ਪਰਮਿਟ ਮਿਲੇਗਾ।
ਬਿਲਕੁਲ ਠੀਕ ਹੈ ਜੀ। ਸੋ USA ਨੂੰ ਲੈ ਕੇ ਵੀ ਸਟੂਡੈਂਟਸ, ਸਕਰੀਨ ਤੇ ਨੰਬਰ ਹੈ 9041096100। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ, ਆਪਣਾ ਪ੍ਰੋਫਾਈਲ ਭੇਜ ਸਕਦੇ ਹੋ ਔਰ ਕਾਲ ਕਰ ਸਕਦੇ ਹੋ 9041390412। ਇਹ ਡਾਇਰੈਕਟ ਨੰਬਰ ਨੇ ਜਿਹਦੇ ਤੇ ਤੁਸੀਂ ਜਸਮੀਤ ਜੀ ਨਾਲ ਕਾਲ ਕਰ ਸਕਦੇ ਹੋ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.